ਕਰਨ ਦੇ ਲਈ ਪਹੁੰਚੇ ਪਹੁੰਚੇ ਉਹਨਾਂ ਦੇ ਵੱਲੋਂ ਪੀੜਤ ਪਰਿਵਾਰ ਨੂੰ ਰਾਸ਼ਨ ਸਮੱਗਰੀ ਦਿੱਤੀ ਗਈ ਤੇ ਘਰ ਠੀਕ ਕਰਵਾਉਣ ਦਾ ਵੀ ਭਰੋਸਾ ਦਿੱਤਾ ਗਿਆ।
News eighteen Punjab ਦੇ ਵੱਲੋਂ ਮਿਸ਼ਨ ਮਦਦ ਦੇ ਤਹਿਤ ਹਰ ਉਸ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿੱਥੇ ਕਿਸੇ ਨਾ ਕਿਸੇ ਮਦਦ ਦੀ ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਅੱਜ ਸਵੇਰੇ ਅਸੀਂ ਦੋ ਬਜ਼ੁਰਗ ਮਹਿਲਾਵਾਂ ਦੀ ਕਹਾਣੀ ਵੀ ਦਿਖਾਈ ਸੀ ਔਰ ਉਹਨਾਂ ਦੇ ਨਾਲ ਜੋ ਹੈ ਗੱਲਬਾਤ ਕਰਕੇ ਉਹਨਾਂ ਦਾ ਦੁੱਖ ਤਕਲੀਫ ਜਿਹੜਾ ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਦਾ ਅਸਰ ਵੀ ਨਜ਼ਰ ਆਇਆ। ਤਾਂ ਇਸ ਵੇਲੇ ਐਨਜੀਓ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਵਿੱਕੀ ਦੱਤਾ, ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਇੱਥੇ ਪਹੁੰਚੀ ਔਰ ਦੋਵਾਂ ਘਰਾਂ ਦੇ ਵਿੱਚ ਜੋ ਲੋੜੀਂਦਾ ਸਮਾਨ ਹੈ ਉਹਨਾਂ ਵੱਲੋਂ ਦਿੱਤਾ ਗਿਆ, ਚਾਹੇ ਉਹ ਮੰਜਾ, ਬਿਸਤਰਾ, ਹੋਰ ਸਾਰੀਆਂ ਚੀਜ਼ਾਂ ਨੇ। ਤਾਂ ਮਾਤਾ, ਸਵੇਰੇ ਅਸੀਂ ਤੁਹਾਡੇ ਨਾਲ ਗੱਲ ਕੀਤੀ ਸੀ, ਹੁਣ ਆ ਵੀਰ ਪਹੁੰਚਿਆ, ਇਹਦੇ ਨਾਲ ਕਿੰਨੀ ਕੁ ਮਦਦ ਮਿਲੂਗਾ ਸਮਾਨ ਜਿਹੜਾ ਹੋਣਾ ਹੈ?
ਚਲੋ ਠੀਕ ਹੈ।
ਮਤਲਬ ਪਹਿਲਾਂ ਘਰ ਮੰਜਾ ਵੀ ਨਹੀਂ,
ਚਲੋ ਸੋਹਣਾ ਆਇਆ ਸਮਾਨ।
ਜਿੱਦਾਂ ਹੀ ਸਵੇਰੇ ਵੇਖ ਰਹੇ ਘਰ ਕੋਈ ਬੈੱਡ ਨਜ਼ਰ ਨਹੀਂ ਆ ਰਿਹਾ, ਮੰਜਾ, ਹੁਣ ਸੌਣ ਦੀ ਕੋਈ ਦਿੱਕਤ ਨਹੀਂ ਆਊਗੀ?
ਨਹੀਂ।
ਹੋਰ ਕਿਸੇ ਚੀਜ਼ ਦੀ ਕੋਈ ਲੋੜ?
ਭੈਣ ਆਪਣੀ ਦਾ ਹੀ ਮੰਜਾ ਦੇ ਕੇ ਜਾਣਾ ਹੈ।
ਅੱਛਾ, ਇੱਕ ਉਹਦੇ ਲਈ ਵੀ ਚਾਹੀਦਾ ਮੰਜਾ। ਚਲੋ ਕੋਈ ਨਹੀਂ, ਅਸੀਂ ਵੀਰਾਂ ਨੂੰ ਕਹਿ ਦਿੰਦੇ ਆ।
ਇੱਕ ਮੰਜਾ ਉੱਤੇ ਦਿੰਦੇ ਆ, ਇੱਕ ਮੰਜਾ।
ਆ ਵੀਰੇ ਇੱਕ ਮੰਜਾ ਹੋਰ, ਕਿਉਂਕਿ ਇਹਨਾਂ ਦੀ ਬੇਟੀ ਆ। ਮੈਂ ਤੁਹਾਨੂੰ ਵੀ ਦੱਸ ਦਿਆਂ ਕਿ ਦੋਵੇਂ ਮਾਵਾਂ ਧੀਆਂ ਨੇ, ਘਰ ਵਾਲੇ ਦੀ ਡੈਥ ਹੋ ਚੁੱਕੀ ਆ, ਦੋ ਮੁੰਡਿਆਂ ਦੀ ਡੈਥ ਹੋ ਚੁੱਕੀ ਹੈ ਔਰ ਬੇਟੀ ਜਿਹੜੀ ਆ ਉਹ ਮੈਂਟਲੀ ਤੌਰ ਤੇ ਡਿਸਟਰਬ ਆ, ਤੇ ਇਸ ਕਰਕੇ ਇਹਨਾਂ ਨੂੰ ਦੋ ਮੰਜਿਆਂ ਦੀ ਲੋੜ ਆ। ਤਾਂ ਬੀਬੀ ਇੱਕ ਮੰਜਾ ਹੋਰ ਆ ਰਿਹਾ। ਤਾਂ ਜਦੋਂ ਸੇਵਾ ਕਰਦੇ ਹੋ ਐਸੇ ਪਰਿਵਾਰਾਂ ਦੀਆਂ, ਜਦੋਂ ਕਹਾਣੀਆਂ ਦੇਖਦੇ ਹੋ, ਮਨ ਨੂੰ ਦੁੱਖ ਕਿੰਨਾ ਕੁ ਹੁੰਦਾ ਔਰ ਜਦੋਂ ਸੇਵਾ ਕਰਦੇ ਕਿੰਨੀ ਕੁ ਸੰਤੁਸ਼ਟੀ ਮਿਲਦੀ?
ਸਭ ਤੋਂ ਪਹਿਲਾਂ ਤਾਂ ਰਾਜੀਵ ਜੀ, ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਸਾਨੂੰ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਜਿੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਜਦੋਂ ਇਹੋ ਜਿਹੀ ਕਹਾਣੀ ਵੇਖਦੇ ਹਾਂ ਤੇ ਮਨ ਉਦਾਸ ਵੀ ਹੁੰਦਾ ਵਾ ਤੇ ਦੁਖੀ ਵੀ ਹੁੰਦਾ ਕਿ ਲੋਕ ਇਹੋ ਜਿਹੀ ਜ਼ਿੰਦਗੀ ਵੀ ਜੀ ਰਹੇ। ਅੱਜ ਸਾਡਾ ਆਜ਼ਾਦ ਹਿੰਦੁਸਤਾਨ ਹੈ, ਪਰ ਫਿਰ ਵੀ ਲੋਕ ਇਹੋ ਜਿਹੀ ਜ਼ਿੰਦਗੀ ਜੀ ਰਹੇ ਜਿਹੜੀ ਬਦ ਤੋਂ ਬੱਦਰ ਹੈ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਜ਼ਿੰਦਗੀ ਨੂੰ, ਜ਼ਿੰਦਗੀ ਦੇ ਵਿੱਚ ਜੋ ਆਪਣੇ ਵੱਲੋਂ ਕੋਸ਼ਿਸ਼ ਕਰਕੇ ਜੋ ਅਸੀਂ ਕਰ ਪਾਵਾਂਗੇ ਕਿ ਇਹਨਾਂ ਦੀ ਲਾਈਫ ਦੇ ਵਿੱਚ ਖੁਸ਼ੀਆਂ ਆਉਣ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ, ਆਪਣੀ ਸੰਸਥਾ ਵੱਲੋਂ ਕਿ ਇਹਨਾਂ ਦੀ ਲਾਈਫ ਦੇ ਵਿੱਚ ਕੋਈ ਨਾ ਕੋਈ ਜ਼ਰੂਰਤ ਦਾ ਸਮਾਨ ਦਿੱਤਾ ਜਾਵੇ ਜਿਨ੍ਹਾਂ ਦੀ ਇਹਨਾਂ ਦੀ ਲਾਈਫ ਥੋੜੀ ਠੀਕ ਹੋ ਸਕੇ।
ਇੱਕ ਜਿਹੜੇ ਹੋਰ ਮਾਤਾ ਜੀ ਜਿਨ੍ਹਾਂ ਨੂੰ ਤੁਸੀਂ ਸਮਾਨ ਦਿੱਤਾ, ਉਹਨਾਂ ਦੇ ਘਰ ਦੀਆਂ ਦੋਵੇਂ ਛੱਤਾਂ ਵੀ ਡਿੱਗ ਚੁੱਕੀਆਂ, ਬਜ਼ੁਰਗ ਮਾਤਾ, ਅੱਖਾਂ ਤੋਂ ਉਹਨਾਂ ਨੂੰ ਨਜ਼ਰ ਵੀ ਘੱਟ ਆਉਂਦਾ। ਐਸੇ ਲੋਕਾਂ ਨੂੰ ਹੁਣ ਲੋੜ ਹੈ ਕਿ ਜਿਹੜੇ ਘਰਾਂ ਦੀਆਂ ਕੱਚੀਆਂ ਛੱਤਾਂ ਡਿੱਗ ਚੁੱਕੀਆਂ, ਉਹਨਾਂ ਦੀ ਮੁਰੰਮਤ ਦੀ ਬਹੁਤ ਵੱਡੀ ਮੰਗ ਹੈ, ਉਹਦੇ ਲਈ ਕੁਝ ਕਰੋਗੇ ਆਉਣ ਵਾਲੇ?
ਹਾਂ ਬਿਲਕੁਲ ਜੀ, ਅਸੀਂ ਇਹਨਾਂ ਨੂੰ ਮਤਲਬ ਤੁਸੀਂ ਦਿਖਾਤਾ, ਅਸੀਂ ਇਹਨਾਂ ਨੂੰ ਮਾਤਾ ਜੀ ਜਦੋਂ ਲੈਂਟਰ ਪਾਣਗੇ, ਅਸੀਂ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿੰਨੇ ਕੁ ਸੀਮਟ ਦੀਆਂ ਬੋਰੀਆਂ ਲੱਗਣਗੀਆਂ। ਅਸੀਂ ਇਹਨਾਂ ਨੂੰ ਸੀਮਟ ਦੀਆਂ ਬੋਰੀਆਂ, ਇਹਨਾਂ ਨੇ ਇੱਕ ਇੱਕ ਕਮਰਾ ਹੀ ਪਾਣਾ ਤੇ ਇਹਨਾਂ ਨੂੰ ਅਸੀਂ ਸੀਮਟ ਆਪਣੇ ਵੱਲੋਂ, ਮਤਲਬ ਆਪਣੀ ਸੰਸਥਾ ਵੱਲੋਂ ਅਸੀਂ ਇਹਨਾਂ ਨੂੰ ਲੈ ਕੇ ਦੇਵਾਂਗੇ।
ਕਿਉਂਕਿ ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ, ਕਿਸੇ ਵੀ ਪਾਸੇ ਕੋਈ ਬੂਹਾ ਬਾਰੀ, ਕਿਤੇ ਖਿੜਕੀ ਨਜ਼ਰ ਨਹੀਂ ਆ ਰਹੀ ਔਰ ਜਦੋਂ ਮੀਂਹ ਹਨੇਰੀ ਆਉਂਦੀ ਤੇ ਕਹਿੰਦੇ ਅਸੀਂ ਇੱਕ ਨੁੱਕਰ 'ਚ ਬਹਿ ਜਾਂਦੇ ਹਾਂ ਕਿਉਂਕਿ ਛੱਤਾਂ ਚੋਂਦੀਆਂ ਨੇ।
ਜੀ ਬਿਲਕੁਲ, ਹੁਣ ਬਾਰਿਸ਼ਾਂ ਬੰਦ ਹੋ ਗਈਆਂ ਨੇ, ਜਿਸ ਤਰ੍ਹਾਂ ਵੀ ਕਿਸੇ ਪਿੰਡ ਦੇ ਜ਼ਿੰਮੇਵਾਰ ਬੰਦੇ ਦੇ ਅਸੀਂ ਨੰਬਰ ਲੈ ਲੈਂਦੇ ਹਾਂ। ਇਹਨਾਂ ਨੂੰ ਅਸੀਂ ਮਾਤਾ ਜੀ ਸੀਮਟ ਦਾ ਜੋ ਵੀ ਤੁਹਾਡੇ ਇੱਥੇ ਲੱਗਣਾ ਵਾ, ਜਦੋਂ ਇਹ ਕੋਠਾ ਪਾਣਗੇ ਸੀਮਟ ਦੀ ਸੇਵਾ ਹੀ ਕਰਾਂਗੇ, ਸਾਰੀ ਸੇਵਾ ਇਸ ਤਰ੍ਹਾਂ ਰਲ ਮਿਲ ਕੇ ਸਾਰੇ ਮੇਰੇ ਭੈਣ ਭਰਾ ਸੇਵਾ ਕਰਨ। ਰੇਤ ਇੱਥੋਂ ਵਾਧੂ ਨਿਕਲ ਆਣੀ ਹੈ, ਹੋਰ ਜਿਹੜਾ ਸਰੀਆ ਬਾਲੇ ਆ, ਤੁਸੀਂ ਮਤਲਬ ਰਲ ਮਿਲ ਕੇ ਆਪਾਂ ਮਦਦ ਕਰੀਏ ਤੇ ਮਾਤਾ ਦੇ ਦੋਵੇਂ ਕਮਰੇ ਪੈ ਜਾਂਦੇ ਆ।
ਤੇ ਜਿਸ ਤਰ੍ਹਾਂ ਤੁਸੀਂ ਲਗਾਤਾਰ ਜਦੋਂ ਤੋਂ ਹੜ੍ਹ ਆਏ ਆ ਸੇਵਾ ਕਰ ਰਹੇ ਹੋ, ਇੱਥੇ ਸਾਡੇ ਜਿਹੜੀ ਖਬਰ ਦਿਖਾਉਣ ਤੋਂ ਬਾਅਦ ਜਾਂ ਸਾਡੇ ਨਾਲ ਸੰਪਰਕ ਕਰਨ ਤੋਂ ਬਾਅਦ ਆਏ, ਹੋਰ ਥਾਵਾਂ ਦੇ ਕੀ ਹਾਲਾਤ ਹੈ ਜਿੱਥੇ ਜਿੱਥੇ ਤੁਸੀਂ ਜਾ ਰਹੇ ਹੋ?
ਜੀ, ਅਸੀਂ ਇਹੋ ਜਿਹੀਆਂ ਥਾਵਾਂ ਪਿਨ ਆਊਟ ਕਰ ਰਹੇ ਹਾਂ ਅਸੀਂ ਆਪਣੀ ਸੰਸਥਾ ਵੱਲੋਂ। ਸੰਸਥਾ ਦਾ ਮਤਲਬ ਇਹ ਹੁੰਦਾ, ਵਲੰਟੀਅਰ ਜਿਹੜੇ ਹੁੰਦੇ ਨੇ, ਵਲੰਟੀਅਰ ਦਾ ਮਤਲਬ ਹੁੰਦਾ ਸੇਵਾ ਕਰਨਾ। ਅਸੀਂ ਉਹ ਪੁਆਇੰਟ ਦੇ ਉੱਪਰ ਜਾਣਾ ਹੁੰਦਾ ਜਿਹੜਾ ਮਤਲਬ ਜਿਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੋਵੇ। ਅਸੀਂ ਤੁਸੀਂ ਵੇਖੋ ਕਈ ਵਾਰੀ ਕੋਸ਼ਿਸ਼ ਕਰਦੇ ਹਾਂ, ਲੋਕ ਪੈਕਿੰਗ ਵਾਲਾ ਸਮਾਨ ਲੈ ਲੈਂਦੇ ਆ, ਸਾਡੇ ਵਲੰਟੀਅਰ ਸਾਰੀ ਪੈਕਿੰਗ ਵੀ ਆਪ ਕਰਦੇ ਨੇ ਤਾਂ ਕਿ ਪੈਸਿਆਂ ਨੂੰ ਬਚਾਇਆ ਜਾ ਸਕੇ। ਪੈਸਿਆਂ ਨੂੰ ਬਚਾ ਕੇ ਹੀ ਇਹਨਾਂ ਦਾ ਅਸੀਂ ਭਲਾ ਕਰ ਸਕਦੇ ਹਾਂ, ਲੋਕਾਂ ਦੀ ਮਦਦ ਕਰ ਸਕਦੇ ਹਾਂ। ਜੇ ਅਸੀਂ ਮਤਲਬ ਸਾਡਾ ਮਕਸਦ ਹੀ ਹੈ ਮੇਨ ਇਹੋ ਹੀ ਹੈ ਕਿ ਅਸੀਂ ਇਹੋ ਜਿਹੇ ਲੋਕਾਂ ਤੱਕ ਪਹੁੰਚੀਏ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ।
ਤਾਂ ਬਿਲਕੁਲ ਇਸ ਵੇਲੇ ਸਭ ਤੋਂ ਜ਼ਰੂਰੀ ਇਹ ਹੈ ਕਿ ਜਿਹੜੇ ਲੋਕ ਸੱਚਮੁੱਚ ਇਸ ਵੇਲੇ ਮਦਦ ਦੇ ਲਈ ਤਰਸ ਰਹੇ ਨੇ ਉਹਨਾਂ ਦੀ ਮਦਦ ਕੀਤੀ ਜਾਵੇ। ਤਾਂ ਅੱਜ ਸਵੇਰ ਵੇਲੇ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਸੀ, ਸੁਲਤਾਨ ਮਾਲ ਇਹ ਪਿੰਡ ਹੈ, ਔਰ ਦੋ ਬਜ਼ੁਰਗ ਜਿਹੜੀਆਂ ਮਾਤਾ ਨੇ ਉਹਨਾਂ ਦੀ ਵੱਖਰੀ ਵੱਖਰੀ ਜਿਹੜੀ ਕਹਾਣੀ ਸਾਨੂੰ ਪਿੰਡ ਦੇ ਲੋਕਾਂ ਨੇ ਦੱਸੀ, ਔਰ ਉਸ ਕਹਾਣੀ ਨੂੰ ਅਸੀਂ ਆਪਣੇ ਚੈਨਲ news eighteen ਤੇ ਜਦੋਂ ਦਿਖਾਇਆ ਤਾਂ ਵਿੱਕੀ ਦੱਤਾ ਜੋ ਕਿ ਜੈ ਹੋ ਕਲੱਬ ਦੇ ਨਾਲ ਜੁੜੇ ਹੋਏ ਨੇ, ਜੁੜੇ ਨਹੀਂ ਮੈਂ ਕਹਾਂਗਾ ਕਿ ਉਸ ਕਲੱਬ ਨੂੰ ਚਲਾਉਂਦੇ ਨੇ, ਔਰ ਬਹੁਤ ਸਾਰੀ ਇਹਨਾਂ ਦੀ ਵੱਡੀ ਟੀਮ ਹੈ। ਲੋਕਡਾਊਨ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਤੱਕ ਇਹਨਾਂ ਵੱਲੋਂ ਪਹੁੰਚ ਕੀਤੀ ਗਈ। ਤਾਂ ਇਹ ਹਾਲਾਤ ਨੇ ਉਹਨਾਂ ਪਿੰਡਾਂ ਦੇ ਜਿਨ੍ਹਾਂ ਪਿੰਡਾਂ ਦੇ ਵਿੱਚ ravi ਦੇ ਪਾਣੀ ਨੇ ਮਾਰ ਕੀਤੀ, ਪਰ ਐਸੇ ਲੋਕ, ਐਸੀਆਂ ਸੰਸਥਾਵਾਂ ਵੀ ਨਾਲ ਦੀ ਨਾਲ ਅੱਗੇ ਆ ਰਹੀਆਂ ਨੇ ਤਾਂ ਕਿ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ ਔਰ ਜਿਹੜੇ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਥੋੜਾ ਘੱਟ ਕਰਨ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ ਜਾਵੇ।
ਰੁਖ ਕਰਾਂਗੇ ਅਗਲੀ ਖਬਰ ਦਾ। ਚੰਡੀਗੜ੍ਹ ਦੇ ਵਿੱਚ ਗਵਰਨਰ ਨੂੰ ਮਿਲੇ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ। ਰਵਨੀਤ ਬਿੱਟੂ ਨੇ ਗਵਰਨਰ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਹੈ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਚਰਚਾ ਹੋਈ ਹੈ। ਰਵਨੀਤ ਬਿੱਟੂ ਨੇ ਹੜ੍ਹ ਪੀੜਤ ਲੋਕਾਂ ਦੇ ਲਈ ਮਦਦ ਦੀ ਮੰਗ ਕੀਤੀ ਹੈ, ਤਾਂ ਗਵਰਨਰ ਨੇ ਪੂਰੀ ਮਦਦ ਕਰਨ ਦਾ ਭਰੋਸਾ ਵੀ ਦਿੱਤਾ ਹੈ। ਤਾਂ ਚੰਡੀਗੜ੍ਹ ਦੇ ਦਰਅਸਲ ਗਵਰਨਰ ਨੂੰ ਮਿਲੇ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ। ਰਵਨੀਤ ਬਿੱਟੂ ਨੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ। ਮੁਲਾਕਾਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇਸ ਦੌਰਾਨ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਚਰਚਾ ਕੀਤੀ ਗਈ। ਆ ਤਾਂ ਰਵਨੀਤ ਬਿੱਟੂ ਨੇ ਹੜ੍ਹ ਪੀੜਤ ਲੋਕਾਂ ਦੇ ਲਈ ਮਦਦ ਦੀ ਮੰਗ ਕੀਤੀ ਹੈ, ਤਾਂ ਗਵਰਨਰ ਨੇ ਵੀ ਪੂਰੀ ਮਦਦ ਕਰਨ ਦਾ ਭਰੋਸਾ ਦਿੱਤਾ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਸੀਐਮ ਮਾਨ ਤੇ ਪਲਟਵਾਰ ਕੀਤਾ ਗਿਆ। ਡਿਬੇਟ ਦੇ ਮੁੱਦੇ ਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਸੀਐਮ ਸਾਹਿਬ ਹੁਣ ਤੁਸੀਂ ਡਿਬੇਟ ਤੋਂ ਭੱਜੇ ਹੋ, ਤੁਸੀਂ ਤਾਂ ਕਹਿ ਕੇ ਗੱਲ ਤੋਂ ਮੁੱਕਰ ਗਏ। ਰਵਨੀਤ ਬਿੱਟੂ ਨੇ ਕਿਹਾ ਕਿ ਤੁਸੀਂ ਕਿਹਾ ਮੈਨੂੰ ਪੁੱਛਦਾ ਕੌਣ ਹੈ, ਜੋ ਤੁਸੀਂ ਸਵਾਲ ਚੁੱਕਿਆ ਇਹ ਤਾਂ ਉਹੀ ਮੁੰਡੀਆਂ ਵਾਲੀ ਗੱਲ ਹੋ ਗਈ। ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਮੁੱਖ ਮੰਤਰੀ ਮਾਨ ਤੇ ਹੁਣ ਪਲਟਵਾਰ ਕੀਤਾ ਗਿਆ, ਕਿਉਂਕਿ ਮੁੱਖ ਮੰਤਰੀ ਮਾਨ ਨੇ ਕਿਹਾ ਸੀ ਕਿ ਹੁਣ ਮੈਂ ਰਵਨੀਤ ਬਿੱਟੂ ਦੇ ਨਾਲ ਡਿਬੇਟ ਕਰਾਂਗਾ। ਤਾਂ ਇਸੇ ਨੂੰ ਲੈ ਕੇ ਰਵਨੀਤ ਬਿੱਟੂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਸੀਐਮ ਸਾਹਿਬ ਹੁਣ ਤੁਸੀਂ ਡਿਬੇਟ ਤੋਂ ਭੱਜੇ ਹੋ, ਤੁਸੀਂ ਤਾਂ ਕਹਿ ਕੇ ਗੱਲ ਤੋਂ ਮੁੱਕਰ ਗਏ।
ਆਪ ਕਿਹਾ ਸੀ ਜਾਖੜ ਸਾਹਿਬ, ਰਵਨੀਤ ਬਿੱਟੂ ਮੈਨੂੰ ਗਾਲਾਂ ਕੱਢਦੇ ਆ, ਮੈਨੂੰ ਆਹ ਕਰਦੇ ਆ, ਕੋਈ ਗੱਲ ਨਹੀਂ, ਮੈਂ ਡਿਬੇਟ ਤੇ ਕਦੇ ਨਾ ਕਦੇ ਇਹਨਾਂ ਨੂੰ ਟੱਕਰੂੰ। ਮੈਨੂੰ ਪਤਾ, ਮੈਂ ਤੁਹਾਡੀ ਰਗ ਰਗ ਜਾਣਦਾ, ਹੋਰ ਦੀ ਮੈਂ ਗੱਲ ਨਹੀਂ ਕਰਦਾ, ਮੈਂ ਤੁਹਾਡੀ ਰਗ ਰਗ ਜਾਣਦਾ। ਤੇ ਮੇਰੇ ਮੂਹਰੇ ਤੁਸੀਂ ਇੱਕ ਮਿੰਟ ਵੀ, ਮੈਂ ਇਹ ਨਹੀਂ ਕਹਿੰਦਾ, ਹੰਕਾਰ ਵਾਲੀ ਗੱਲ ਨਹੀਂ ਗੀ, ਤੁਸੀਂ ਇੱਕ ਮਿੰਟ ਵੀ ਮੇਰੇ ਮੂਹਰੇ ਖੜ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ 'ਚ ਕੀਤਾ ਹੈ, ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭਾਂਤੀ ਜਾਣਦਾ ਹਾਂ। ਇੱਕ ਗੱਲ, ਡਿਬੇਟ ਤੋਂ ਭੱਜ ਗਏ, ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗੌੜੇ ਹੋ। ਜਿਹੜਾ ਬੰਦਾ ਕਹਿ ਕੇ ਗੱਲ ਤੋਂ ਮੁੱਕਰ ਜੇ, ਮੈਨੂੰ ਤਾਂ ਲੱਗਦਾ ਪੰਜਾਬੀ ਹੋਈ ਨਹੀਂਗੇ।
ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਦਿਆਂ ਫੰਡਾਂ ਦੇ ਮੁੱਦੇ ਤੇ ਭਾਜਪਾ ਨੂੰ ਖੁੱਲੀ ਬਹਿਸ ਕਰਨ ਦਾ ਚੈਲੰਜ ਦਿੱਤਾ ਸੀ, ਜਿਸ ਨੂੰ ਕਬੂਲ ਕਰਦਿਆਂ ਰਵਨੀਤ ਬਿੱਟੂ ਨੇ ਕਿਹਾ ਸੀ ਕਿ ਉਹ ਸੀਐਮ ਦੇ ਨਾਲ ਟੀਵੀ ਡਿਬੇਟ ਕਰਨ ਦੇ ਲਈ ਤਿਆਰ ਨੇ। ਉਸ ਤੋਂ ਬਾਅਦ ਮੁੱਖ ਮੰਤਰੀ ਮਾਨ ਨੇ ਮੁੜ ਤੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਕੀ ਹੁਣ ਮੈਂ ਬਿੱਟੂ ਦੇ ਨਾਲ ਡਿਬੇਟ ਕਰਾਂਗਾ, ਬਿੱਟੂ ਦੀ ਤਾਂ ਕੋਈ ਰੇਲਵੇ ਦੇ ਵਿੱਚ ਵੀ ਨਹੀਂ ਸੁਣਦਾ।
ਨਹੀਂ ਹੈ ਜੀ, ਮੈਨੂੰ ਇਹ ਦੱਸੋ ਇੱਕ ਮਿੰਟ, ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ। ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ, ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਇਹਨਾਂ ਦੇ ਨਾਂ ਲੈਣੇ, ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਸਰਕਾਰ ਆਈ ਬਾਈ ਚ, ਅਸੀਂ ਉਹਨਾਂ ਕੋਲ ਗਏ, ਆਰਡੀਐਫ ਦੇ ਪੈਸੇ ਦਿਓ ਜੀ। ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊਗਾ। ਅਸੀਂ ਵਿਧਾਨ ਸਭਾ 'ਚ ਐਕਟ ਪਾਸ ਕੀਤਾ, ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ, ਉਹਨਾਂ ਨੂੰ ਕਿਧਰੇ ਹੋਰ ਵਰਤ ਗਏ। ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ, ਪਿਊਸ਼ ਗੋਇਲ ਜੀ ਕੋਲੇ, ਕਿ ਜੀ ਹੁਣ ਤਾਂ ਐਕਟ ਪਾਸ ਕਰਤਾ, ਹੁਣ ਤਾਂ ਦੇ ਦਿਓ। ਹਜੇ ਤੱਕ ਉਹ ਰੋਕ ਰੱਖਿਆ ਅੱਠ ਹਜ਼ਾਰ ਕਰੋੜ। ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਮੈਂ ਨਹੀਂ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ ਜਿੱਦਣ ਮਰਜੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜੀ, ਜਿੱਦਣ ਮਰਜੀ ਕੁਰਸੀ ਡਾਹ ਲਿਓ, ਜਿਹੜੇ ਮਰਜੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ, ਕਿਹਨਾਂ ਕਿਹੜੀਆਂ ਮਾਵਾਂ ਭੈਣਾਂ ਦੇ ਹਜ਼ਾਰ ਰੁਪਈਏ ਦਿੱਤੇ, ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ, ਹੋਰ ਬੜੀਆਂ ਗੱਲਾਂ ਨੇ। ਜਦ ਮਰਜ਼ੀ ਤੁਹਾਡਾ ਚੈਲੰਜ ਸੌ ਪਰਸੈਂਟ ਕਬੂਲ, ਜਦ ਮਰਜ਼ੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜ਼ੀ ਦੱਸ ਦਿਓ, ਜਿੱਥੇ ਡਿਬੇਟ ਕਰਨਾ ਹੋਊ ਉੱਥੇ ਪਹੁੰਚੋ।
ਤੇ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਜਿਹੜੀ ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦੀ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ ਜੀ। ਉਹ ਉਹਨਾਂ ਨੂੰ ਵਿਚਾਰ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ, ਠੀਕ ਹੈ ਨਾ। ਸੋ ਉਹ ਤਾਂ ਤਰਸ ਹੀ ਕਰਿਆ।
ਉਧਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸੀਐਮ ਮਾਨ ਤੇ ਨਿਸ਼ਾਨਾ ਸਾਧਿਆ। ਸੀਐਮ ਮਾਨ ਨੂੰ ਪ੍ਰਧਾਨ ਮੰਤਰੀ ਦੇ ਨਾਲ ਜਾਣਾ ਚਾਹੀਦਾ ਸੀ। ਪ੍ਰਤਾਪ ਸਿੰਘ ਬਾਜਵਾ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪੀਐਮ ਪੰਜਾਬ ਆਏ ਸੀ ਤਾਂ ਸੀਐਮ ਵੀ ਨਾਲ ਜਾਂਦੇ, ਇੰਨੇ ਵੀ ਬਿਮਾਰ ਨਹੀਂ ਸਨ ਸੀਐਮ ਮਾਨ। ਸੀਐਮ ਦੇ ਵੱਲੋਂ ਮੁਆਵਜ਼ੇ ਦੇ ਵਿੱਚ ਵਾਧਾ ਕੀਤਾ ਜਾਵੇ, ਇਹ ਵੀ ਮੰਗ ਪ੍ਰਤਾਪ ਸਿੰਘ ਬਾਜਵਾ ਨੇ ਰੱਖੀ ਹੈ। ਉਹਨਾਂ ਨੇ ਕਿਹਾ ਕਿ ਫੰਡ ਕਿੱਥੇ ਖਰਚੇ ਗਏ, ਇਸ ਬਾਰੇ ਮੁੱਖ ਮੰਤਰੀ ਜਾਣਕਾਰੀ ਦੇਣ। ਪੰਜਾਬ ਦਾ ਪੱਖ ਪੀਐਮ ਸਾਹਮਣੇ ਮੁੰਡੀਆਂ ਨਹੀਂ ਰੱਖ ਸਕੇ, ਇੱਕ ਨੂੰ ਹਿੰਦੀ ਨਹੀਂ ਆਉਂਦੀ ਸੀ ਤੇ ਦੂਜੇ ਨੂੰ ਪੰਜਾਬੀ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ।
ਦੇਖੋ, ਬੜੀ ਬਦਕਿਸਮਤੀ ਦੀ ਗੱਲ, ਪ੍ਰਾਈਮ ਮਿਨਿਸਟਰ ਜਦੋਂ ਇੱਥੇ ਆਣੇ ਨੇ ਤੁਸੀਂ ਹਸਪਤਾਲ ਦਾਖਲ ਹੋ ਜਾਂਦੇ ਹੋ, ਪ੍ਰਾਈਮ ਮਿਨਿਸਟਰ ਚਲੇ ਜਾਂਦੇ ਤੁਸੀਂ ਹਸਪਤਾਲ ਤੋਂ ਬਾਹਰ ਆ ਜਾਂਦੇ ਹੋ। ਬਿਮਾਰ ਤੇ ਕਿਸੇ ਟਾਈਮ ਵੀ ਕੋਈ ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ, ਬਟ ਪ੍ਰਾਈਮ ਮਿਨਿਸਟਰ ਦੇ ਨਾਲ ਜੇ ਚੀਫ ਮਿਨਿਸਟਰ ਕਿਸੇ ਸੂਬੇ ਦੇ ਰਿਕੁਐਸਟ ਕਰਦੇ ਕਿ ਮੈਂ ਤੁਹਾਨੂੰ ਜ਼ੂਮ ਤੇ ਮੀਟਿੰਗ ਤੁਹਾਡੇ ਨਾਲ ਕਰਨੀ ਹੈ ਜਾਂ ਵੀਡੀਓ ਕਾਲ ਕਰਨੀ ਹੈ ਜਾਂ ਹੋਰ ਬਹੁਤ ਸਾਰੇ ਰਸਤੇ ਹੈ ਨੇ, ਟੈਲੀਫੋਨਿਕ ਟਾਕ ਕਰਨੀ ਹੈ, ਕੀ ਪ੍ਰਾਈਮ ਮਿਨਿਸਟਰ ਇਹਨਾਂ ਨੂੰ ਜਵਾਬ ਦਿੰਦੇ ਇਸ ਗੱਲ ਤੇ? ਇਹਨਾਂ ਨੂੰ ਉਹਨਾਂ ਨੂੰ ਰਿਕੁਐਸਟ ਕਰਨੀ ਚਾਹੀਦੀ ਸੀ, ਬੇਨਤੀ ਕਰਨੀ ਚਾਹੀਦੀ ਸੀ ਕਿ ਪੰਜਾਬੀ ਹਮੇਸ਼ਾ ਦੇਸ਼ ਦੇ ਨਾਲ ਖੜੇ ਹੋਏ ਨੇ। ਅਸੀਂ ਅੱਜ ਪੰਜਾਬ ਵਾਲੇ ਪ੍ਰਾਈਮ ਮਿਨਿਸਟਰ ਸਾਹਿਬ ਤੁਹਾਡੇ ਤੋਂ ਇਹ ਉਮੀਦ ਕਰਨੇ ਕਿ ਤੁਸੀਂ ਅੱਜ ਦੇਸ਼ ਨਾਲ ਖੜੇ ਹੋਵੋਗੇ। ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਵੀ ਕਿਹੜੇ ਘੱਲੇ ਨੇ? ਦੋ ਮੰਤਰੀ ਘੱਲ ਦਿੱਤੇ, ਇੱਕ ਨੂੰ ਤੇ ਮੋਦੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ ਆਪਕੋ ਹਿੰਦੀ ਸਮਝ ਆਤੀ, ਉਹ ਆਪ ਹੱਥ ਜੋੜ ਕੇ ਖਲੋਤਾ ਰਿਹਾ।
They were not prepared. ਤੁਸੀਂ ਵੇਖੋ, ਜੇ ਘੱਲਣਾ ਹੀ ਸੀ ਖੁੱਡੀਆਂ ਸਾਹਿਬ ਤੇ ਮੁੰਡੀਆਂ ਸਾਹਿਬ ਦੀ ਜਗ੍ਹਾ ਤੇ ਜਿਹੜਾ ਇਰੀਗੇਸ਼ਨ ਮਿਨਿਸਟਰ, ਉਹ ਕਿਉਂ ਨਹੀਂ ਘੱਲਿਆ ਸੀ? The man responsible for these floods, ਜਿਹਨੇ ਫਲੱਡਸ ਰੋਕਣੇ ਸੀ। ਜਦੋਂ ਵੀ ਤੁਹਾਨੂੰ ਪਤਾ ਕੋਈ ਲੀਗਲ ਮੈਟਰ ਹੁੰਦੀ, ਇਨਕਮ ਟੈਕਸ ਤੁਹਾਨੂੰ ਪੈਂਦਾ, ਤੇ ਤੁਸੀਂ ਸੀਏ ਖੜਾ ਕਰਦੇ ਉੱਥੇ ਕਿ ਆਪਣਾ ਸਿਕਿਉਰਿਟੀ ਦੇ ਚਾਰਜ ਕਰ ਦਿਓ? ਮੈਂ ਮੈਨੂੰ ਇੰਨੀ ਗੱਲ ਦਾ ਜਵਾਬ ਦੇ ਦਿਓ। ਤੁਹਾਨੂੰ ਇਨਕਮ ਟੈਕਸ ਵਾਲੇ ਕੋਈ ਸਵਾਲ ਪਾਉਂਦੇ ਨੇ, ਕੋਈ ਇਨਕਮ ਟੈਕਸ ਤੁਹਾਡੇ ਕੋਲ ਰਿਟਰਨਸ ਬਾਰੇ ਕੋਈ ਗੱਲ ਕਰਦੀ ਹੈ, ਤਾਂ ਤੁਸੀਂ ਆਪਣੇ ਸੀਏ ਨੂੰ ਸਾਹਮਣੇ ਰੱਖਦੇ ਹੋ ਕਿ ਆਪਾਂ ਸਿਕਿਉਰਿਟੀ ਇੰਚਾਰਜ ਨੂੰ ਘੱਲੀਦਾ? ਜੇ ਉੱਥੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਹੀ ਕਰਨੀ ਸੀ। ਤੇ ਦੂਸਰੀ ਗੱਲ ਇਹ ਸੀ ਕਿ ਇੱਥੇ ਮੇਰਾ ਇਹ ਮੰਨਣਾ ਕਿ he has lost a golden opportunity. ਇਹਨਾਂ ਨੂੰ ਆਪ ਜਾਣਾ ਚਾਹੀਦਾ, ਜਿਸ ਮਰਜ਼ੀ ਹਾਲਾਤ ਦੇ ਵਿੱਚ ਸਨ। ਕੋਈ ਇੰਨੇ ਵੀ ਕ੍ਰਿਟੀਕਲ ਨਹੀਂ ਸੀ, ਆਣਾ ਤੇ ਨਾ ਹੈਲੀਕਾਪਟਰ ਤੇ ਚੜ੍ਹ ਗਈ ਸੀ। ਇਹਨਾਂ ਕਿਹੜਾ ਕੋਈ ਉੱਥੇ ਬਾਈ ਕਾਰ ਟਰੈਵਲ ਕਰਕੇ ਆਣਾ ਸੀ? He could have been there. And ਉਸ ਜਗ੍ਹਾ ਦੇ ਉੱਤੇ ਮੈਂ ਸਮਝਣਾ ਇੱਕ ਵੱਡੀ ਕਮੀ ਰਹੀ, ਇਹਨਾਂ ਨੂੰ ਆਪੋਜੀਸ਼ਨ ਪਾਰਟੀਆਂ ਦੇ ਹੈਡਸ ਨੂੰ ਵੀ ਬੁਲਾਉਣਾ ਚਾਹੀਦਾ ਸੀ। Leader of the opposition should have been there. ਕੋਈ ਆਦਮੀ ਜਿਹੜਾ ਪ੍ਰਾਈਮ ਮਿਨਿਸਟਰ ਨੂੰ ਸਵਾਲ ਕਰ ਸਕਦਾ ਹੈ, ਦਲੀਲ ਨਾਲ ਗੱਲ ਕਰ ਸਕਦਾ ਹੈ, ਉਹਨਾਂ ਨੂੰ ਅਪੀਲ ਕਰ ਸਕਦਾ, ਕੋਈ ਚੰਗਾ ਵਕੀਲ ਪੇਸ਼ ਕਰੋਗੇ ਤੇ ਸੁਪਰੀਮ ਕੋਰਟ ਵੀ ਸੁਣਦੀ ਉਹਨੂੰ ਤੇ ਹਾਈ ਕੋਰਟ ਵੀ ਸੁਣਦਾ।
ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਇੱਕ ਵਾਰ ਫਿਰ ਮੁਲਤਵੀ ਕਰ ਦਿੱਤੀ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਇੱਕ ਵਾਰ ਫਿਰ ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਐਤਵਾਰ ਤੋਂ ਇਹ ਯਾਤਰਾ ਸ਼ੁਰੂ ਹੋਣੀ ਸੀ, ਪਰ ਹੁਣ ਐਤਵਾਰ ਤੋਂ ਇਹ ਯਾਤਰਾ ਸ਼ੁਰੂ ਨਹੀਂ ਹੋਏਗੀ, ਕਿਉਂਕਿ ਇੱਕ ਵਾਰੀ ਫਿਰ ਖਰਾਬ ਮੌਸਮ ਦੀ ਪ੍ਰੈਡਿਕਸ਼ਨ ਹੈ। ਖਰਾਬ ਮੌਸਮ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਸ਼ਰਧਾਲੂਆਂ ਨੂੰ ਵੈਸ਼ਨੋ ਦੇਵੀ ਦੀ ਯਾਤਰਾ ਤੇ ਫਿਲਹਾਲ ਨਾ ਜਾਣ ਦੀ ਅਪੀਲ ਕੀਤੀ ਗਈ ਹੈ। ਮੌਸਮ ਦੀ ਸਮੀਖਿਆ ਤੋਂ ਬਾਅਦ ਅੱਗੇ ਨਵੀਆਂ ਤਰੀਕਾਂ ਦਾ ਐਲਾਨ ਕੀਤਾ ਜਾਏਗਾ ਔਰ ਅਗਲੇ ਹੁਕਮਾਂ ਤੱਕ ਇਹ ਯਾਤਰਾ ਮੁਲਤਵੀ ਰਹੇਗੀ। ਪਿਛਲੇ ਉੱਨੀ ਦਿਨਾਂ ਤੋਂ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਬੰਦ ਹੈ। ਛੱਬੀ ਅਗਸਤ ਨੂੰ ਇੱਥੇ ਭਾਰੀ ਲੈਂਡਸਲਾਈਡ ਹੋਇਆ ਸੀ, ਜਿਸ ਤੋਂ ਬਾਅਦ ਇਹ ਯਾਤਰਾ ਰੋਕ ਦਿੱਤੀ ਗਈ ਸੀ। ਚੌਂਤੀ ਲੋਕਾਂ ਦੀ ਉਸ ਲੈਂਡਸਲਾਈਡ ਦੇ ਵਿੱਚ ਮੌਤ ਹੋ ਗਈ ਸੀ, ਜਾਨ ਚਲੀ ਗਈ ਸੀ। ਉਸ ਤੋਂ ਬਾਅਦ ਇਹ ਯਾਤਰਾ ਤੁਰੰਤ ਪ੍ਰਭਾਵ ਨਾਲ ਰੋਕ ਦਿੱਤੀ ਗਈ ਸੀ ਔਰ ਜਿਹੜੇ ਬਾਕੀ ਸ਼ਰਧਾਲੂ ਸੀ ਉਹਨਾਂ ਨੂੰ ਵੱਖ-ਵੱਖ ਸੁਰੱਖਿਅਤ ਥਾਵਾਂ ਤੇ ਸ਼ਿਫਟ ਕੀਤਾ ਗਿਆ ਸੀ, ਸੁਰੱਖਿਅਤ ਥਾਵਾਂ ਤੇ ਠਹਿਰਾਇਆ ਗਿਆ ਸੀ। ਔਰ ਇਹ ਉਮੀਦ ਸੀ ਕਿ ਹੁਣ, ਕਿਉਂਕਿ ਐਤਵਾਰ ਦਾ ਕਿਹਾ ਵੀ ਹੋਇਆ ਸੀ ਕਿ ਵੈਸ਼ਨੋ ਦੇਵੀ ਦੀ ਯਾਤਰਾ ਸ਼ੁਰੂ ਹੋ ਰਹੀ ਹੈ ਔਰ ਮੌਸਮ ਵੀ ਹੁਣ ਅੱਗੇ ਪਿਛਲੇ ਦਿਨਾਂ ਦੇ ਵਿੱਚ ਠੀਕ ਰਿਹਾ, ਪਰ ਹੁਣ ਦੁਬਾਰਾ ਯਾਤਰਾ ਮੁਲਤਵੀ ਕੀਤੀ ਗਈ ਹੈ। ਕੋਮਲ ਸਿੰਘ ਸਾਡੇ ਸਹਿਯੋਗੀ ਜੁੜੇ ਨੇ ਜੰਮੂ ਤੋਂ ਹੋਰ ਜਾਣਕਾਰੀ ਦੇ ਲਈ। ਕੋਮਲ, ਦੁਬਾਰਾ ਵਜ੍ਹਾ ਸਿਰਫ ਵੈਦਰ ਦੀ ਖਰਾਬੀ ਰਹੀ ਹੈ ਜਾਂ ਕੁਝ ਹੋਰ ਵੀ ਹੈ ਹਲੇ?
ਜੀ ਨਹੀਂ, ਕੱਲ ਯਾਤਰਾ ਸ਼ੁਰੂ ਹੋਣੀ ਸੀ ਔਰ ਅੱਜ ਪੂਰੀ ਤਿਆਰੀਆਂ ਵੀ ਕਰ ਲਿੱਤੀਆਂ ਸੀ ਸ਼ਰਾਈਨ ਬੋਰਡ ਦੀ ਤਰਫੋਂ। ਉਹਨਾਂ ਨੇ ਪੂਰਾ ਰਸਤਾ ਵੀ ਕਲੀਅਰ ਕਰ ਲਿੱਤਾ ਸੀ ਔਰ ਸਿਕਿਉਰਿਟੀ ਦੇ ਇੰਤਜ਼ਾਮਾਤ, ਹੋਟਲ, ਬਾਜ਼ਾਰ ਸਾਰਿਆਂ ਨੂੰ ਕਹਿ ਦਿੱਤਾ ਸੀ ਕਿ ਚੌਦਾਂ ਤਰੀਕ ਨੂੰ ਯਾਤਰਾ ਸ਼ੁਰੂ ਕਰ ਦਿਆਂਗੇ।
ਜੀ
ਔਰ ਆਨਲਾਈਨ ਉਹਨਾਂ ਨੇ ਵੈਬਸਾਈਟ ਤੇ, ਆਪਣੀ ਸ਼ਰਾਈਨ ਬੋਰਡ ਦੀ ਵੈਬਸਾਈਟ ਤੇ ਉਹਨਾਂ ਨੇ ਲਿੰਕ ਵੀ ਸ਼ੇਅਰ ਕਰ ਦਿੱਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਆਰਤੀ ਔਰ ਯਾਤਰਾ ਪਰਚੀ ਬੁਕਿੰਗ ਕਰਵਾਣੀ ਹੈਗੀ ਹੈ, ਉਹ ਵੀ ਉਹਨਾਂ ਨੇ ਕਰ ਦਿੱਤਾ ਸੀ।
ਜੀ ਜੀ
ਲੇਕਿਨ ਅੱਜ ਹੁਣੇ ਹੀ ਕੋਈ ਪੌਣੇ ਅੱਠ ਵਜੇ ਦੇ ਨਾਲ ਸ਼ਰਾਈਨ ਬੋਰਡ ਨੇ ਇੱਕ ਫੈਸਲਾ ਲਿੱਤਾ, ਕਿਉਂਕਿ ਯਾਤਰਾ ਮਾਰਗ ਤੇ ਫੇਰ ਮੂਸਲਾਧਾਰ ਬਾਰਿਸ਼ ਸ਼ੁਰੂ ਹੋ ਗਈ ਸੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ। ਈਵਨ ਕਟਰਾ 'ਚ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ। ਥੋੜੇ ਦਿਨ ਦੇਰ ਤੱਕ ਤੁਹਾਨੂੰ ਵਿਜ਼ੂਅਲ ਵੀ ਭੇਜ ਦਿਆਂਗੇ ਔਰ ਤੁਸੀਂ ਦੇਖਣਾ ਕਿ ਅਚਾਨਕ ਮੌਸਮ ਨੇ ਕਰਵਟ ਬਦਲੀ ਔਰ ਸਿਰਫ ਜੰਮੂ 'ਚ ਨਹੀਂ ਹੈਗਾ, ਉਧਮਪੁਰ ਨਹੀਂ, ਸਿਰਫ ਕਟਰਾ ਦਾ ਹੀ ਮੌਸਮ ਜਿਹੜਾ ਉਹ ਪੂਰਾ ਖਰਾਬ ਹੋ ਗਿਆ, ਜਿਹਦੀ ਵਜ੍ਹਾ ਨਾਲ ਉਹਨਾਂ ਨੇ ਫੈਸਲਾ ਬਦਲਿਆ ਹੈ ਔਰ ਉਹਨਾਂ ਨੇ ਕਿਹਾ ਕਿ ਵੈਦਰ ਦੇ ਹਿਸਾਬ ਦੇ ਨਾਲ ਹੀ ਅਸੀਂ ਅਗਲੀ ਡੇਟ ਜਿਹੜੀ ਹੈ ਉਹ ਮੁਕਰਰ ਕਰਾਂਗੇ।
ਜੀ
ਫਿਲਹਾਲ ਜਿਹੜੀ ਹੈ ਯਾਤਰਾ ਪੂਰੀ ਤਰੀਕੇ ਨਾਲ ਪੋਸਟਪੋਨ ਕਰ ਦਿੱਤੀ ਹੈ। ਹਾਲਾਂਕਿ ਤਿਆਰੀਆਂ ਪੂਰੀ ਕਰ ਦਿੱਤੀਆਂ ਸੀ ਸ਼ਰਾਈਨ ਬੋਰਡ ਨੇ ਕਿ ਕੱਲ ਤੋਂ ਯਾਤਰਾ ਹੋਏਗੀ ਔਰ ਕਈ ਯਾਤਰੀ ਦੀ ਟ੍ਰੇਨ ਵਿੱਚ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਉਹਨਾਂ ਨੇ ਰਿਸੀਵ ਕੀਤੀਆਂ ਸੀ, ਲੇਕਿਨ ਬਾਵਜੂਦ ਇਸ ਤੇ ਵੀ ਯਾਤਰਾ ਨੂੰ ਸਥਗਿਤ ਕਰਨਾ ਪਿਆ।
ਜੀ
ਥੋੜਾ ਸ਼ਰਧਾਲੂਆਂ ਨੂੰ ਵੇਟ ਕਰਨਾ ਪਏਗਾ ਔਰ ਅਗਰ ਨਵਰਾਤਰੇ ਆਉਣ ਵਾਲੇ ਨੇ ਤੇ ਸ਼ਰਾਈਨ ਬੋਰਡ ਦੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਵੀ ਭੂਸਖਲਨ ਵਾਲੇ ਏਰੀਆ ਹੈਗੇ, ਜਿਸ ਅਧਕੁਆਰੀ ਹੈ, ਹਾਥੀ ਮੱਥਾ ਮਾਰਗ ਹੈ ਜਿਹੜਾ ਕਟਰਾ ਤੋਂ ਵੈਸ਼ਨੋ ਦੇਵੀ ਭਵਨ ਦੇ ਵਿੱਚ ਜਿਹੜਾ ਮਾਰਗ ਹੈਗਾ, ਜਿੱਥੇ ਜਿੱਥੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਅਗਰ ਨਰਾਤਿਆਂ ਦੇ ਦੌਰਾਨ ਵੀ ਅਗਰ ਬਾਰਿਸ਼ ਨਾਲ ਕੋਈ ਪ੍ਰੋਬਲਮ ਆ ਸਕਦੀ ਹੈ, ਉੱਥੇ ਵੀ ਲਗਾਤਾਰ ਉਹਨਾਂ ਨੇ ਆਪਣੇ ਕਰਮਚਾਰੀ ਤਾਇਨਾਤ ਕੀਤੇ ਹੋਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦੁਬਾਰਾ ਕੋਈ ਘਟਨਾ ਨਾ ਹੋਵੇ ਔਰ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਸ਼ਰਾਈਨ ਬੋਰਡ ਪ੍ਰਸ਼ਾਸਨ ਜਿਹੜਾ ਹੈ ਉਹ ਲੈ ਨਹੀਂ ਮਤਲਬ ਲੈਣਾ ਨਹੀਂ ਚਾਹੁੰਦਾ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਯਾਤਰਾ ਨੂੰ ਸਥਗਿਤ ਕੀਤਾ ਹੈ।
ਠੀਕ ਹੈ।
ਜੀ
ਅੱਛਾ ਕੋਮਲ, ਨਰਾਤਿਆਂ ਤੱਕ ਉਮੀਦ ਹੈ ਕਿ ਸ਼ੁਰੂ ਹੋ ਸਕਦੀ ਹੈ? ਮੌਸਮ ਦੀ ਪ੍ਰੈਡਿਕਸ਼ਨ ਕੀ ਕਹਿੰਦੀ ਹੈ?
ਹਾਂਜੀ, ਦੇਖੋ, ਇਹ ਸੋਲਾਂ ਤਰੀਕ ਤੱਕ ਜਿਹੜਾ ਮੌਸਮ ਵਿਭਾਗ ਹੈਗਾ ਉਹਨਾਂ ਨੇ ਅਲਰਟ ਜਾਰੀ ਕੀਤਾ ਸੀ, ਕੱਲ ਸ਼ਾਮ ਨੂੰ ਹੀ ਅਲਰਟ ਆਇਆ ਸੀ ਕਿ ਸੋਲਾਂ ਤਰੀਕ ਤੱਕ ਜੰਮੂ ਨੈਸ਼ਨਲ ਹਾਈਵੇ, ਕਸ਼ਮੀਰ ਕੁਝ ਇਲਾਕੇ ਔਰ ਜੰਮੂ ਦੇ ਕੁਝ ਇਲਾਕੇ, ਕਟਰਾ ਨੂੰ ਮਿਲਾ ਕੇ ਔਰ ਰਿਆਸੀ 'ਚ ਬਾਰਿਸ਼ ਹੋ ਸਕਦੀ ਹੈ।
ਜੀ
ਤੇ ਤੁਸੀਂ ਦੇਖੋ, ਚੌਦਾਂ ਤਰੀਕ ਦਾ ਹੀ ਅਜੇ ਕੱਲ ਯਾਤਰਾ ਸ਼ੁਰੂ ਹੋਣੀ ਸੀ, ਅੱਜ ਹੀ ਬਾਰਿਸ਼ ਸ਼ੁਰੂ ਹੋ ਗਈ ਹੈ। ਤੇ ਸੋਲਾਂ ਤਰੀਕ ਤੱਕ ਅਗਰ ਯਾਤਰਾ ਬਾਰਿਸ਼ ਅਗਰ ਰਹਿੰਦੀ ਹੈ ਤੇ ਯਾਤਰਾ ਇਹਨਾਂ ਨੂੰ ਅਗਲੇ ਮੌਸਮ ਠੀਕ ਹੋਣ ਤੱਕ ਇਹਨਾਂ ਨੇ ਅੱਗੇ ਅਜੇ ਆਰਡਰ ਨਹੀਂ ਕੱਢਣਾ। ਲੇਕਿਨ ਨਵਰਾਤਰੇ ਸ਼ੁਰੂ ਹੋਣ ਤੋਂ ਪਹਿਲਾਂ ਪੂਰੀ ਮੈਨੂੰ ਲੱਗਦਾ ਸੰਭਾਵਨਾ ਹੈਗੀ ਹੈ, ਕਿਉਂਕਿ ਉਹਦੇ ਬਾਅਦ ਮੌਸਮ ਦੀ ਕੋਈ ਖਰਾਬੀ ਵਾਲੀ ਮੌਸਮ ਵਿਭਾਗ ਤੋਂ ਜਾਣਕਾਰੀ ਹੈ ਨਹੀਂ। ਸੋਲਾਂ ਤਰੀਕ ਤੱਕ ਮੌਸਮ ਖਰਾਬ ਹੋ ਸਕਦਾ ਹੈ ਔਰ ਅਗਰ ਮੌਸਮ ਠੀਕ ਹੋ ਗਿਆ ਸੋਲਾਂ ਦੇ ਬਾਅਦ ਤੇ ਯਾਤਰਾ ਮੈਨੂੰ ਲੱਗਦਾ ਉਮੀਦ ਹੈਗੀ ਸ਼ਰਾਈਨ ਬੋਰਡ ਯਾਤਰਾ ਸ਼ੁਰੂ ਕਰ ਦੇਗਾ।
ਜੀ
ਜੀ।
ਠੀਕ ਹੈ, ਧੰਨਵਾਦ ਕੋਮਲ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜਿਹੜੇ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਖਬਰ ਖਾਸ ਤੌਰ ਤੇ ਬੇਹੱਦ ਜ਼ਰੂਰੀ ਹੈ ਕਿ ਫਿਲਹਾਲ ਜਿਨ੍ਹਾਂ ਨੇ ਬੁਕਿੰਗ ਵੀ ਕਰਵਾਈਆਂ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਮੌਸਮ ਖਰਾਬ ਹੋ ਗਿਆ, ਬਾਰਿਸ਼ ਸ਼ੁਰੂ ਹੋ ਗਈ ਔਰ ਅਗਲੇ ਦੋ ਤਿੰਨ ਦਿਨ ਤੱਕ ਸੋਲਾਂ ਤਰੀਕ ਤੱਕ ਬਾਰਿਸ਼ ਦਾ ਅਨੁਮਾਨ ਹੈ। ਸੋ ਇਸ ਕਰਕੇ ਉਮੀਦ ਹੈ।
ਅਗਲੇ ਹੁਕਮਾਂ ਤੱਕ ਮੁੜ ਤੋਂ ਮੁਲਤਵੀ ਹੋਈ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ। ਮੌਸਮ ਖਰਾਬ ਹੋਣ ਦੇ ਮੱਦੇਨਜ਼ਰ ਲਿਆ ਗਿਆ ਫੈਸਲਾ। ਉੱਨੀ ਦਿਨ ਬਾਅਦ ਅੱਜ ਸ਼ੁਰੂ ਹੋਣੀ ਸੀ ਯਾਤਰਾ। ਸੀਐਮ ਮਾਨ ਤੇ ਰਵਨੀਤ ਬਿੱਟੂ ਦਾ ਪਲਟਵਾਰ, ਕਿਹਾ ਹੁਣ ਤੁਸੀਂ ਕਹਿ ਕੇ ਗੱਲ ਤੋਂ ਮੁੱਕਰ ਗਏ, ਇਹਨਾਂ ਨੂੰ ਪੁੱਛਦਾ ਕੌਣ ਹੈ, ਇਹ ਕਹਿਣਾ ਤਾਂ ਮੁੰਡੀਆਂ ਵਾਲੀ ਹੀ ਗੱਲ ਹੋ ਗਈ।
ਪੀਐਮ ਮੋਦੀ ਦੇ ਮਾਤਾ ਦੇ ਆਈ ਵੀਡੀਓ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ। ਦਿੱਲੀ ਪੁਲਿਸ ਨੇ ਕਾਂਗਰਸ ਦੇ ਖਿਲਾਫ ਕੀਤਾ ਮਾਮਲਾ ਦਰਜ। ਬੀਜੇਪੀ ਵੱਲੋਂ ਦਿੱਤੀ ਗਈ ਸੀ ਸ਼ਿਕਾਇਤ। ਪ੍ਰਵਾਸੀ ਵੱਲੋਂ ਪੰਜ ਸਾਲਾ ਮਾਸੂਮ ਦੇ ਕਤਲ ਦਾ ਮਾਮਲਾ ਗਰਮਾਇਆ। ਹੁਸ਼ਿਆਰਪੁਰ ਦੇ ਪਿੰਡਾਂ ਦੇ ਸਰਪੰਚਾਂ ਨੇ ਸਰਬਸੰਮਤੀ ਦੇ ਨਾਲ ਪਾਇਆ ਮਤਾ। ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਦਿੱਤੇ ਹੁਕਮ।
इस news हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਾਰੇ ਦਰਸ਼ਕਾਂ ਦਾ ਡਾਇਰੈਕਟ ਡਿਸਟ੍ਰਿਕਟ ਦੇ ਵਿੱਚ ਸਵਾਗਤ ਹੈ, ਜਿਸ ਦੇ ਵਿੱਚ ਅਸੀਂ ਰੁਖ ਕਰਾਂਗੇ ਤੁਹਾਡੇ ਜ਼ਿਲ੍ਹੇ ਨਾਲ ਜੁੜੀ ਹੋਈ ਹਰ ਅਹਿਮ ਖਬਰ ਦਾ। ਪਰ ਇਸ ਤੋਂ ਪਹਿਲਾਂ ਰੁਖ ਕਰਾਂਗੇ ਇੱਕ ਹੋਰ ਵੱਡੀ ਖਬਰ ਦਾ। ਸਾਬਕਾ ਮੰਤਰੀ ਤੇ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਮੌਤ ਹੋ ਗਈ ਹੈ। ਭਿਆਨਕ ਸੜਕ ਹਾਦਸੇ ਦੇ ਵਿੱਚ ਰਿਚੀ ਕੇਪੀ ਦੀ ਜਾਨ ਚਲੀ ਗਈ ਹੈ। ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਦਰਅਸਲ ਇਹ ਹਾਦਸਾ ਵਾਪਰਿਆ। ਚਾਰ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ। ਰਿਚੀ ਕੇਪੀ ਦੇ ਸਿਰ ਦੇ ਵਿੱਚ ਗੰਭੀਰ ਸੱਟ ਲੱਗੀ ਸੀ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਨੇ ਦਮ ਤੋੜ ਦਿੱਤਾ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਸਾਬਕਾ ਮੰਤਰੀ ਤੇ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਭਿਆਨਕ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਇਸ ਹਾਦਸੇ ਦੇ ਵਿੱਚ ਰਿਚੀ ਕੇਪੀ ਦੀ ਜਾਨ ਗਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਤੁਹਾਨੂੰ ਮੌਕੇ ਦੀਆਂ ਉਸ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੂਰਾ ਦਰਦਨਾਕ ਹਾਦਸਾ ਵਾਪਰਿਆ। ਦਰਅਸਲ ਜਲੰਧਰ ਦੇ ਮਾਡਲ ਟਾਊਨ ਦੀਆਂ ਤਸਵੀਰਾਂ ਨੇ ਜਿੱਥੇ ਪੂਰਾ ਹਾਦਸਾ ਵਾਪਰਦਾ। ਅਚਾਨਕ ਚਾਰ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਤੇ ਇਸ ਹਾਦਸੇ ਦੇ ਵਿੱਚ ਰਿਚੀ ਕੇਪੀ ਦੇ ਸਿਰ ਦੇ ਵਿੱਚ ਗੰਭੀਰ ਸੱਟ ਲੱਗ ਜਾਂਦੀ ਹੈ। ਉਸ ਦੇ ਬਾਅਦ ਉਹਨਾਂ ਨੂੰ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ, ਪਰ ਇਲਾਜ ਦੇ ਦੌਰਾਨ ਉਹਨਾਂ ਨੇ ਦਮ ਤੋੜ ਦਿੱਤਾ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਗੱਡੀ ਕਿਵੇਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਹੋਈ ਹੈ। ਇਹ ਹਾਦਸਾ ਕਿੰਨਾ ਦਰਦਨਾਕ, ਕਿੰਨਾ ਭਿਆਨਕ ਸੀਗਾ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਤੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਜਲੰਧਰ ਤੋਂ, ਜਿੱਥੇ ਕਿ ਸਾਬਕਾ ਮੰਤਰੀ ਤੇ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਮੌਤ ਹੋ ਗਈ ਹੈ। ਉਹਨਾਂ ਦੀ ਤੁਹਾਨੂੰ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ, ਨਾਲ ਹੀ ਉਸ ਮੌਕੇ ਦੀਆਂ ਉਸ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੂਰਾ ਦਰਦਨਾਕ ਹਾਦਸਾ ਵਾਪਰਿਆ। ਆ ਸਾਡੇ ਨਾਲ ਜਲੰਧਰ ਤੋਂ ਮਹਿੰਦਰ ਸਿੰਘ ਕੇਪੀ ਦੇ ਘਰ ਤੋਂ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਜੋ ਕਿ ਦਰਦਨਾਕ ਮੌਤ ਹੋਈ ਹੈ। ਫਿਲਹਾਲ ਦੀ ਕੀ ਕੋਈ ਜਾਣਕਾਰੀ ਹੈ, ਕਦੋਂ ਤੇ ਕਿਵੇਂ ਪੂਰਾ ਹਾਦਸਾ ਵਾਪਰਿਆ?
ਬਿਲਕੁਲ ਪਰਮਿੰਦਰ, ਗੱਲ ਕਰੀਏ ਤਾਂ ਜਿਹੜਾ ਕਿ ਦੇਰ ਰਾਤ ਮਹਿੰਦਰ ਸਿੰਘ ਕੇਪੀ ਦੇ ਬੇਟੇ ਜਿਹੜੇ ਰਿਚੀ ਕੇਪੀ ਨੇ, ਉਹ ਆਪਣੇ ਫਰੈਂਡ ਦੇ ਫੋਨ ਆਉਣ ਤੇ ਉਹ ਕਿਸੇ ਕੰਮ ਨੂੰ ਲੱਗੇ ਸੀਗੇ। ਜਦੋਂ ਦੇਰ ਰਾਤ ਉਹ ਵਾਪਸ ਆ ਰਹੇ ਸੀਗੇ, ਗਿਆਰਾਂ ਵਜੇ ਦੀ ਘਟਨਾ ਜਿਹੜੀ ਹੈ ਦੇਰ ਰਾਤ ਦੱਸੀ ਜਾ ਰਹੀ ਹੈ, ਉਹ ਜਦੋਂ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕ ਕੋਲ ਪਹੁੰਚਦੇ ਨੇ ਤਾਂ ਉੱਥੇ ਜਿਹੜਾ ਕੀ ਹੈ ਤਿੰਨ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੁੰਦਾ। ਜਦੋਂ ਕੋਲ ਦੀ ਗੁਜ਼ਰਦੇ ਨੇ ਤਾਂ ਉਹ ਗੱਡੀਆਂ ਐਕਸੀਡੈਂਟ ਤੋਂ ਬਾਅਦ ਇਹਨਾਂ ਨਾਲ ਟਕਰਾ ਜਾਂਦੀਆਂ ਨੇ। ਜਦੋਂ ਇਹਨਾਂ ਨਾਲ ਟਕਰਾਉਂਦੀਆਂ ਤਾਂ ਹਾਦਸਾ ਜਿਹੜਾ ਹੈ ਕਾਫੀ ਵੱਡਾ ਹੁੰਦਾ ਤੇ ਇਹਨਾਂ ਦੇ ਸਿਰ ਤੇ ਜਿਹੜੀ ਇਹ ਦੱਸਿਆ ਜਾ ਰਿਹਾ ਗੰਭੀਰ ਚੋਟਾਂ ਲੱਗੀਆਂ ਸੀਗੀਆਂ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਜਿਹੜਾ ਇਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਇਲਾਜ ਲਈ, ਜਿੱਥੇ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਉੱਥੇ ਇਲਾਜ ਦੌਰਾਨ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਡਾਕਟਰ ਵੱਲੋਂ ਇਹਨਾਂ ਨੂੰ ਜਿਹੜਾ ਹੈ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਤਾਂ ਜਿਹੜੀ ਡੈੱਡ ਬੋਡੀ ਹੈ ਹੁਣ ਘਰ ਵਿੱਚ ਪਹੁੰਚ ਚੁੱਕੀ ਹੈ। ਪਰਿਵਾਰਿਕ ਸਦੱਸਿਆ ਜਿਹੜੇ ਨੇ ਉਹ ਅੰਦਰ ਕਾਫੀ ਜਿਹੜੇ ਕੀ ਹੈ ਸਦਮੇ ਦੇ ਵਿੱਚ ਨੇ ਔਰ ਜਿਹੜੇ ਰਿਸ਼ਤੇਦਾਰ ਨੇ ਉਹ ਇੱਥੇ ਪਹੁੰਚ ਕੇ ਜਿਹੜਾ ਕੀ ਹੈ ਦੁੱਖ ਸਾਂਝਾ ਕਰ ਰਹੇ ਨੇ, ਮਹਿੰਦਰ ਸਿੰਘ ਕੇਪੀ ਹੁਣਾਂ ਨੂੰ ਮਿਲ ਰਹੇ ਨੇ, ਕਿਉਂਕਿ ਕਾਫੀ ਜਿਹੜਾ ਮਾਹੌਲ ਹੈ ਕਾਫੀ ਗਮਗੀਨ ਹੈ ਅੰਦਰ, ਕਿਉਂਕਿ ਮਹਿੰਦਰ ਸਿੰਘ ਕੇਪੀ ਕਾਫੀ ਰੁਤਬੇਦਾਰ ਜਿਹੜੇ ਲੀਡਰ ਰਹੇ ਨੇ, ਪੂਰਵ ਸਿੱਖਿਆ ਮੰਤਰੀ ਰਹੇ ਨੇ। ਹੁਣ ਜਿਹੜਾ ਕੀ ਹੈ ਹਾਲ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀ, ਪਰ ਜਿਹੜਾ ਕਾਫੀ ਜਿਹੜਾ ਮੰਦਭਾਗੀ ਘਟਨਾ ਜਿਹੜੀ ਹੈ ਜਲੰਧਰ ਦੇ ਵਿੱਚ ਦੇਰ ਰਾਤ ਹੋਈ ਹੈ। ਜੀ ਪਰਮਿੰਦਰ।
ਆ ਸਹਿਜ, ਹੋਰ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ ਇਸ ਹਾਦਸੇ ਨੂੰ ਲੈ ਕੇ? ਹੋਰ ਵੀ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ?
ਬਿਲਕੁਲ, ਕਿਉਂਕਿ ਤਿੰਨ ਗੱਡੀਆਂ ਪਹਿਲਾਂ ਵੀ ਟਕਰਾਈਆਂ ਨੇ, ਉਹਦੇ ਵਿੱਚ ਕਈ ਜ਼ਖਮੀ ਵੀ ਹੋਏ ਹੋਣਗੇ, ਕਿਉਂਕਿ ਹਾਦਸਾ ਜਦੋਂ ਇੱਕ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਜ਼ਰੂਰ ਇਹ ਚੀਜ਼ ਹੁੰਦੀ ਹੈ ਕਿ ਆਪਣੇ ਆਪ ਨੂੰ ਛੁਪਾਇਆ ਜਾਵੇ। ਹੋ ਸਕਦਾ ਕਿ ਉਹ ਕਿਤੇ ਇਲਾਜ ਲਈ ਨਾ ਗਏ ਹੋਣ ਜਾਂ ਫਿਰ ਸ਼ਹਿਰੋਂ ਬਾਹਰ ਇਲਾਜ ਕਰਵਾਉਣ ਲਈ ਗਏ ਹੋਣ। ਤਾਂ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਮਿਲੀ ਹੈ, ਕਿਉਂਕਿ ਦੇਰ ਰਾਤ ਜਦੋਂ ਹਾਦਸਾ ਹੋਇਆ ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੈਗੀ ਹੈ, ਤਾਂ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੀ ਗੱਡੀਆਂ ਨੇ ਉਹ ਟਰੇਸ ਕਰ ਲਿੱਤੀਆਂ ਗਈਆਂ ਨੇ। ਹਾਲਾਂਕਿ ਅਰੈਸਟ ਜਾਂ ਹਿਰਾਸਤ ਦੀ ਕੋਈ ਗੱਲ ਜਿਹੜੀ ਹੈ ਪੁਲਿਸ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ, ਪਰ ਗੱਡੀਆਂ ਜ਼ਰੂਰ ਜਿਹੜੀ ਹੈ ਉਹ ਟਰੇਸ ਕਰ ਲਿੱਤੀ ਗਈ ਹੈ। ਜਦੋਂ ਮਹਿੰਦਰ ਸਿੰਘ ਕੇਪੀ ਉਹਨਾਂ ਨਾਲ ਅਸੀਂ ਅੰਦਰ ਜਾ ਕੇ ਗੱਲਬਾਤ ਕੀਤੀ, ਅਫਸੋਸ ਕੀਤਾ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਦੇਰ ਰਾਤ ਉਹ ਆਪਣੇ ਸਮੇਂ ਸਿਰ ਜਿਹੜਾ ਕੀ ਹੈ ਰਿਚੀ ਕੇਪੀ ਘਰ ਪਹੁੰਚ ਗਏ ਸੀਗੇ, ਲੇਕਿਨ ਫਰੈਂਡ ਦਾ ਫੋਨ ਆਉਂਦਾ ਉਸ ਤੋਂ ਬਾਅਦ ਜਿਹੜਾ ਕਿਸੇ ਕੰਮ ਲਈ ਉਹ ਬਾਹਰ ਗਏ ਨੇ, ਤੇ ਪਰ ਹਾਦਸਾ ਜਿਹੜਾ ਪਹਿਲਾਂ ਤਿੰਨ ਗੱਡੀਆਂ ਦਾ ਆਪਸ ਵਿੱਚ ਹੁੰਦਾ, ਪਰ ਲੇਕਿਨ ਕਹਿ ਸਕਦੇ ਹਾਂ ਕਿ ਰੱਬ ਨੂੰ ਜੋ ਮਨਜ਼ੂਰ ਸੀ, ਜੋ ਭਾਣਾ ਵਾਪਰਨਾ ਸੀਗਾ, ਉਸ ਚੀਜ਼ ਨੂੰ ਲੈ ਕੇ ਜਿਹੜਾ ਕੀ ਹੈ ਇਹ ਵੀ ਉਸ ਹਾਦਸੇ ਦਾ ਸ਼ਿਕਾਰ ਹੋ ਗਏ।
ਸਹਿਜ, ਜੋ ਚਾਰ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ, ਕੋਈ ਵਜ੍ਹਾ ਹੁਣ ਤੱਕ ਸਾਫ਼ ਹੋ ਸਕੀ ਹੈ ਇਸ ਹਾਦਸੇ ਦੀ ਕਿ ਕੀ ਗੱਡੀਆਂ ਦੀ ਕੋਈ ਤੇਜ਼ ਰਫ਼ਤਾਰ ਸੀ ਜਾਂ ਅਚਾਨਕ ਕਿਸੇ ਵੱਲੋਂ ਕੋਈ ਬ੍ਰੇਕ ਲਗਾਈ ਗਈ, ਜਾਂ ਹੁਣ ਤੱਕ ਕੋਈ ਅਜਿਹੀ ਕੋਈ ਜਾਣਕਾਰੀ ਸਾਹਮਣੇ ਆਈ ਹੋਵੇ?
ਬਿਲਕੁਲ, ਇਸ ਨੂੰ ਲੈ ਕੇ ਹੁਣ ਪੁਲਿਸ ਦੀ ਟੀਮਾਂ ਲੱਗੀਆਂ ਹੋਈਆਂ ਨੇ, ਆਸ-ਪਾਸ ਦੇ ਇਲਾਕੇ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਚੈੱਕ ਕੀਤੇ ਜਾਣਗੇ, ਜਿੱਥੋਂ ਜਿਹੜੀ ਸਥਿਤੀ ਆ ਸਾਫ਼ ਸਪਸ਼ਟ ਹੋਵੇਗੀ, ਕਿਉਂਕਿ ਉੱਥੇ ਹੋਰ ਵੀ ਜਿਹੜੇ ਲੋਕ ਮੌਜੂਦ ਸੀਗੇ, ਇੱਕ ਅਸੀਂ ਜਿਹੜੇ ਕਿ ਉਹਨਾਂ ਦੀ ਬਾਈਟ ਵੀ ਸੁਣਾਵਾਂਗੇ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਹੈਗਾ ਦੇਰ ਰਾਤ ਵਿਅਕਤੀ ਨੇ ਕਿ ਉਹ ਕਿਸੇ ਕੰਮ ਨੂੰ ਲੈ ਕੇ ਇੱਥੇ ਆਏ ਸੀਗੇ, ਉਹ ਖੜ੍ਹੇ ਸੀਗੇ, ਉਹਦੇ ਵਿੱਚ ਖੜ੍ਹੀ 'ਚ ਉਹਨਾਂ ਨੇ ਗੱਡੀ ਜਿਹੜੀ ਹੈ ਕਾਫੀ ਜ਼ੋਰ ਨਾਲ ਮਾਰੀ ਸੀਗੀ, ਜਿਹੜੀ ਪਹਿਲਾਂ ਗੱਡੀਆਂ ਟਕਰਾਈਆਂ ਸੀ। ਤਾਂ ਕਾਫੀ ਵੱਡਾ ਜਿਹੜਾ ਹਾਦਸਾ ਦੱਸਿਆ ਜਾ ਰਿਹਾ ਮੌਕੇ 'ਤੇ ਹੋਇਆ ਹੈਗਾ। ਕਾਰਨ ਕੀ ਰਿਹਾ ਹੈਗਾ ਕਿ ਸਪੀਡ ਤੇਜ਼ ਸੀ ਜਾਂ ਫਿਰ ਕੋਈ ਡਰਿੰਕ ਕੀਤੀ ਹੋਈ ਸੀ, ਕੀ ਰਿਹਾ ਉਹਨਾਂ ਗੱਡੀਆਂ 'ਚ, ਉਸ ਨੂੰ ਲੈ ਕੇ ਹੁਣ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ, ਕਿਉਂਕਿ ਗੱਡੀਆਂ ਟਰੇਸ ਕਰ ਲਿੱਤੀਆਂ ਨੇ। ਜਦੋਂ ਡਰਾਈਵਰਸ ਜਿਹੜੇ ਉਹ ਮੌਕੇ 'ਤੇ ਕੌਣ ਗੱਡੀਆਂ ਚਲਾ ਰਿਹਾ ਸੀ ਉਹ ਹਿਰਾਸਤ 'ਚ ਆਉਣਗੇ ਤਾਂ ਉਹਦੇ ਤੇ ਜਿਹੜੀ ਹੈ ਅਗਲੀ ਗੱਲ ਸਾਹਮਣੇ ਆਵੇਗੀ। ਜੀ ਪਰਮੀਤ।
ਜੀ ਠੀਕ ਹੈ ਸਹਿਜ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਜਲੰਧਰ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸਾਬਕਾ ਮੰਤਰੀ ਤੇ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਮੌਤ ਹੋ ਗਈ ਹੈ। ਉਹਨਾਂ ਦੀ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ, ਨਾਲ ਹੀ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿਸ ਜਗ੍ਹਾ ਤੇ ਪੂਰਾ ਹਾਦਸਾ ਵਾਪਰਿਆ, ਗੱਡੀ ਕਿਵੇਂ ਬੁਰੇ ਤਰੀਕੇ ਨਾਲ ਨੁਕਸਾਨੀ ਗਈ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਬਹੁਤ ਹੀ ਭਿਆਨਕ ਦਰਦਨਾਕ ਹਾਦਸਾ ਦੇ ਹਾਦਸਾ ਸੀ ਤੇ ਇਸ ਹਾਦਸੇ ਦੇ ਵਿੱਚ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਮੌਤ ਹੋ ਗਈ।
ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਮਾਸੂਮ ਬੱਚੇ ਦੇ ਕਤਲ ਦੇ ਇਨਸਾਫ ਦੇ ਲਈ ਲੋਕਾਂ ਨੇ ਕੈਂਡਲ ਮਾਰਚ ਕੱਢਿਆ ਤੇ ਇਹ ਕੈਂਡਲ ਮਾਰਚ ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਸੈਸ਼ਨ ਚੌਂਕ ਤੇ ਖਤਮ ਹੋ ਗਿਆ।
ਪ੍ਰਵਾਸੀਆਂ ਦੀ ਆ, ਜੇਕਰ ਉੱਤੇ ਰੇਹੜੀ ਲਾਉਣ ਜਾਵੇ।
ਸਥਾਨਕ ਲੋਕਾਂ ਨੇ ਕਾਤਲ ਨੂੰ ਮਿਸਾਲੀ ਸਜ਼ਾ ਦੇਣ ਦੀ ਮੰਗ ਕੀਤੀ ਹੈ ਤੇ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਲਾਜ਼ਮੀ ਕਰਨ ਦੀ ਵੀ ਅਪੀਲ ਕੀਤੀ ਹੈ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਿਊ ਦੀਪਨਗਰ ਦੇ ਵਿੱਚ ਇੱਕ ਪ੍ਰਵਾਸੀ ਤੇ ਪੰਜ ਸਾਲਾ ਬੱਚੇ ਦੇ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ।
ਦੇਖੋ, ਸਾਡੀ ਰਾਏ ਇਹ ਆ ਕਿ ਇੱਥੇ ਜਿੰਨੇ ਵੀ ਪ੍ਰਵਾਸੀ ਇਸ ਟਾਈਮ ਪੰਜਾਬ 'ਚ ਰਹਿੰਦੇ ਪਏ ਆ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੀਸੀਸੀ ਹੋਣੀ ਚਾਹੀਦੀ ਆ। ਇਹ ਆਪਣੀ ਸਟੇਟ ਤੋਂ ਪੀਸੀਸੀ ਕਰਾ ਕੇ ਲੈ ਕੇ ਆਣ, ਫਿਰ ਇਹਨਾਂ ਦਾ ਜਾਂ ਕੋਈ ਕਰੈਕਟਰ ਸਰਟੀਫਿਕੇਟ ਲੈ ਕੇ ਆਣ। ਇਹ ਕੁਛ ਨਹੀਂ, ਇੱਕ ਬੰਦਾ ਜਾਂਦਾ ਆ ਤੇ ਵੀਹ ਬੰਦੇ ਟ੍ਰੇਨ ਵਿੱਚ ਲੱਦ ਕੇ ਇੱਥੇ ਲੈ ਆਂਦਾ ਔਰ ਜਿੱਦਾਂ ਮਰਜ਼ੀ ਇੱਥੇ ਰਹਿ ਰਹੇ ਆ। ਹੁਣ ਦੋ ਬੰਦੇ ਸੀਗੇ, ਇੱਕ ਬੰਦਾ ਫੜ ਹੋਇਆ ਔਰ ਇੱਕ ਬੰਦੇ ਦਾ ਹਾਲੇ ਤੱਕ ਵੀ ਨਹੀਂ।
ਹੁਸ਼ਿਆਰਪੁਰ ਬਲਾਕ ਦੋ ਦੇ ਕਈ ਪਿੰਡਾਂ ਨੇ ਪ੍ਰਵਾਸੀਆਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਗਿਆ ਤੇ ਸਰਪੰਚਾਂ ਨੇ ਨਾਜਾਇਜ਼ ਢੰਗ ਦੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਆਦੇਸ਼ ਦਿੱਤੇ ਨੇ।
ਫੋਨ ਭਾਜੀ ਬੰਦ ਕਰ।
ਪ੍ਰਵਾਸੀਆਂ ਨੂੰ ਤੁਰੰਤ ਪੁਲਿਸ ਵੈਰੀਫਿਕੇਸ਼ਨ ਕਰਵਾਉਣ ਦੇ ਹੁਕਮ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਕੱਲ੍ਹ ਪਿੰਡ ਬਜਵਾੜਾ ਦੀ ਪੰਚਾਇਤ ਨੇ ਮਤਾ ਪਾਇਆ ਸੀ ਕਿ ਕਿਸੇ ਵੀ ਪ੍ਰਵਾਸੀ ਨੂੰ ਪਿੰਡ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਨਾ ਰਹਿਣ ਦਿੱਤਾ ਜਾਵੇ ਅਤੇ ਪਲਾਟ ਵੀ ਨਾ ਵੇਚਿਆ ਜਾਵੇ।
ਔਰ ਅਸੀਂ ਇੱਕ ਆਪਣਾ ਸਾਂਝਾ ਬਿਆਨ ਲਿਖਿਆ ਤੇ ਕੋਈ ਵੀ ਪ੍ਰਵਾਸੀ ਬੰਦਾ ਸਾਡੇ ਇਲਾਕੇ ਦੇ ਵਿੱਚ, ਜਿਨ੍ਹਾਂ ਪਿੰਡਾਂ ਦੇ ਮੈਂ ਨਾਮ ਬੋਲੇ ਆ, ਜਿਹੜੇ ਵੀ ਭਰਾ ਸਾਡੇ ਕੋਲ ਇੱਥੇ ਬੈਠੇ ਆ, ਇਹਨਾਂ ਨੇ ਸਾਨੂੰ ਯਕੀਨ ਦਵਾਇਆ ਕਿ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਪ੍ਰਵਾਸੀ ਬੰਦਾ ਜੇਕਰ ਸਾਡੇ ਪਿੰਡ ਦੇ ਵਿੱਚ ਆਉਂਦਾ, ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਰਕਾਰੀ ਜਿਹੜਾ ਕਾਗਜ਼ਾਤ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਕੋਈ ਉਹ ਆਧਾਰ ਕਾਰਡ ਆ, ਚਾਹੇ ਕੋਈ ਉਹਨਾਂ ਦੀ ਰਜਿਸਟਰੀ ਹੈ, ਚਾਹੇ ਕਿਸੇ ਤਰ੍ਹਾਂ ਦਾ ਕੋਈ ਵੀ ਸਰਕਾਰ ਦੇ ਨਾਲ ਸੰਬੰਧਿਤ ਜਿਹੜਾ ਪੇਪਰ ਹੈਗਾ ਉਹ।
ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਮਾਸੂਮ ਨੂੰ ਪ੍ਰਵਾਸੀ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੇ ਸੁਲਤਾਨਪੁਰ ਲੋਧੀ ਵਿਖੇ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ। ਮੁਲਜ਼ਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਮਾਸੂਮ ਨੂੰ ਅਜਿਹੀ ਮੌਤ ਨਾ ਮਿਲੇ। ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਤੇ ਪ੍ਰਾਪਰਟੀ ਖਰੀਦਣ ਦੀ ਪਾਬੰਦੀ ਲਗਾਈ ਜਾਵੇ।
ਇਹ ਬਹੁਤ ਹੀ ਬਹੁਤ ਹੀ ਦਰਦਨਾਕ ਮੌਤ ਦਿੱਤੀ ਗਈ ਬੱਚੇ ਨੂੰ, ਠੀਕ ਆ ਜੀ। ਇਹ ਪੰਜਾਬੀਆਂ ਨੂੰ ਹੁਣ ਜਾਗਣਾ ਪੈਣਾ, ਭਈਆਂ ਨੂੰ ਇਸ ਇੰਡੀਆ ਪੰਜਾਬ ਤੋਂ ਭਜਾਉਣਾ ਪੈਣਾ ਜੀ। ਉਹ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿੱਦਾਂ ਸਾਰਿਆਂ ਨੂੰ ਪਤਾ ਕਿੱਦਾਂ ਕਿੱਦਾਂ ਉਹਨੂੰ ਬੱਚੇ ਨੂੰ ਮੌਤ ਦਿੱਤੀ, ਕੀ ਕੀ ਉਹਦੇ ਨਾਲ ਕੀਤਾ, ਸਹੀ ਕਿ ਨਹੀਂ? ਹੁਣ ਇਹ ਪ੍ਰਸ਼ਾਸਨ ਅੱਗੇ ਮੰਗ ਆ ਕਿ ਉਸ ਬੰਦੇ ਨੂੰ ਫੜ ਕੇ ਚੌਂਕ ਦੇ ਵਿੱਚ ਗੋਲੀ ਮਾਰੀ ਜਾਵੇ ਜਾਂ ਉਹਨੂੰ ਫਾਂਸੀ ਦਿੱਤੀ ਜਾਵੇ ਚੌਂਕ ਦੇ ਵਿੱਚ।
ਕੀਰਤਪੁਰ ਸਾਹਿਬ ਦੇ ਪਿੰਡ ਬਾਰੂਵਾਲਾ ਤੇ ਦਬੂੜ ਦੇ ਨੈਸ਼ਨਲ ਹਾਈਵੇ ਤੇ ਬਣ ਰਹੀਆਂ ਝੁੱਗੀਆਂ ਤੇ ਸਥਾਨਕ ਵਾਸੀਆਂ ਨੇ ਇਤਰਾਜ਼ ਜਤਾਇਆ। ਪਿਛਲੇ ਕਈ ਦਿਨਾਂ ਤੋਂ ਇੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਝੁੱਗੀਆਂ ਵਸਾ ਰਹੇ ਸਨ ਤਾਂ ਸਥਾਨਕ ਲੋਕਾਂ ਨੇ ਵਿਰੋਧ ਕਰਦਿਆਂ ਇਲਜ਼ਾਮ ਲਗਾਇਆ ਕਿ ਲੋਕ